ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਗੰਡੀਵਿੰਡ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅੰਗਰੇਜ਼ ਦੁੱਲੇ ਉਹਨਾਂ ਦੇ ਕੋਲ ਆਏ ਆ ਦੋਸਤੋ, ਵੀਰ ਬਲਜੀਤ ਸਿੰਘ ਉਹਨਾਂ ਦੇ ਘਰ ਪਿੰਡ ਗੰਡੀਵਿੰਡ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਇਸ ਘਰੋਂ ਆਪਾਂ ਪਹਿਲਾਂ ਵੀ ਵੈਸੇ ਕਾਫੀ ਵੀਡੀਓ ਬਣਾਈਆਂ ਨੇ ਵੀਰ ਬਲਜੀਤ ਸਿੰਘ ਉਹਨਾਂ ਦੀਆਂ। ਤੇ ਭਾਜੀ ਦੁੱਲੇ ਹੋਣੀ ਜਿਹੜਾ ਦੋਸਤੋ ਵਪਾਰ ਦਾ ਕੰਮ ਕਰਦੇ ਆ, ਵੈਸੇ ਘਰੇਲੂ ਘਰੇ ਪਸ਼ੂ ਵੀ ਰੱਖੇ ਇਹਨਾਂ ਨੇ। ਤੇ ਜਿਹੜੀਆਂ ਕੋਈ ਚਾਰ ਪੰਜ ਅੱਜ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ, ਇੱਕ ਐਂਡ ਦੇ ਵਿੱਚ ਆਪਾਂ ਤੁਹਾਨੂੰ ਵੈੜ ਦਿਖਾ ਦਿਆਂਗੇ ਜਰਸੀ ਬਰੀਡ ਦੇ ਵਿੱਚ, ਸੂਈ ਸਵਾਈ ਆ, ਬਿਲਕੁਲ ਤਾਜ਼ੀ ਬੌਲੇ ਤੇ ਚੱਲਣ ਡਈ ਆ। ਇੱਕ ਇਧਰ ਮੱਝ ਦਿਖਾ ਦਿਆਂਗੇ, ਫੁੱਲ ਹੈਵੀ ਬਾਡੀ weight, ਢੇਲੀ ਮੱਝ ਆ। ਤੇ ਤਿੰਨ ਝੋਟੀਆਂ ਨੇ ਪਹਿਲੇ ਸੂਬੇ, ਦੂਜੇ ਦੂਜੇ ਸੂਬੇ ਦੇ ਵਿੱਚ। ਇਹ ਉੱਚੇ ਬੱਚੇ ਦੇ ਵਿੱਚ ਆ, ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਐਂਡ ਦੇ ਵਿੱਚ ਉਹ ਮੱਝ ਵੀ ਦਿਖਾ ਦਿਆਂਗੇ। ਮੁੱਲ ਬੜੇ ਜਾਇਜ਼ ਆ, ਬਿਲਕੁਲ ਵਾਜਬ ਰੇਟ ਰਹਿਣਗੇ, ਕੋਈ ਵੀ ਭਰਾ ਖਰੀਦਦਾਰੀ ਕਰ ਸਕਦਾ। ਹਰੀਕੇ ਪੱਤਣ ਤੋਂ ਸਿਰਫ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਨੱਥੂਪੁਰ ਬਿਲਕੁਲ, ਤੇ ਗੰਡੀਵਿੰਡ ਪਿੰਡ ਆਮੋ ਸਾਹਮਣੇ ਪਿੰਡ ਆ। ਅੱਜ ਤਰੀਕ ਤੇਰਾਂ ਅਗਸਤ, ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਕੁ ਵਜੇ ਦਾ ਟਾਈਮ ਆ। ਇਸ ਵੀਡੀਓ ਦੇ ਵਿੱਚ ਦੋਸਤੋ ਪੰਜ ਜਾਨਵਰ ਆ, ਪੰਜੇ ਐਨੀਮਲਾਂ ਦੀ ਪੂਰੀ ਡਿਟੇਲ ਆਪਾਂ ਵੀਰ ਦੁੱਲੇ ਤੋਂ ਲਵਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਐਨ ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਦੁੱਲੇ ਵੀਰ, ਮਾਲ ਇਸੇ ਤਰ੍ਹਾਂ ਹੀ ਆਪਣੇ ਕੋਲ ਕੋਈ ਦੋ ਚਾਰ ਪੰਜ ਨਗ ਹੁੰਦੇ ਆ ਮੌਕੇ ਤੇ?
ਹਾਂਜੀ ਹਾਂਜੀ ਸੰਧੂ ਸਾਹਿਬ, ਇਦਾਂ ਹੀ।
ਮਤਲਬ ਕਿ ਸੇਲ ਪਰਚੇਜ ਦਾ ਕੰਮ ਆ ਤੁਹਾਡਾ ਵੀ, ਆਇਆ ਗਿਆ ਰਹਿੰਦਾ ਪਸ਼ੂ।
ਹਾਂਜੀ ਹਾਂਜੀ, ਦੋ ਚਾਰ ਸੰਧੂ ਸਾਹਿਬ ਡੇਲੀ ਆ ਕੇ ਚਲੇ ਗਏ।
ਠੀਕ ਹੈ ਜੀ। ਇੱਧਰ ਵੀਰ ਦੁੱਲੇ ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ, ਇਸੇ ਮੈਂ ਤੋਂ। ਇਹ ਨੀਲੀ ਦੇ ਵਿੱਚ ਵੀ ਕੋਈ ਸਮਝ ਲੈ, ਪਰ ਮਾਰਕਿੰਗ ਥੋੜੀ ਟੁੱਟਵੀਂ ਮਾਰਕਿੰਗ ਆ, ਚਲੋ ਉਹ ਸਾਰੇ ਭਰਾਵਾਂ ਨੂੰ ਨਜ਼ਰ ਵੀ ਆ ਰਹੀ ਆ। ਹੈਵੀ ਬਾਡੀ weight ਆ, ਫੁੱਲ ਹੀ ਪਲੀ ਪਲੀਤੀ ਆ। ਇਹ ਦਿਨ ਵੀਰ ਕਿੰਨੇ ਕੁ ਲੈਂਦੀ ਹੈ ਜੇ?
ਇਹ ਸੰਧੂ ਸਾਹਿਬ ਇੱਕ ਹਫ਼ਤਾ ਖੜਦੀ ਆ ਸੂਣ ਚ।
ਇੱਕ ਹਫਤਾ।
ਇਹਦਾ ਰਿਕਾਰਡ ਚੌਦਾਂ ਪੰਦਰਾਂ ਕਿਲੋ ਦਾ ਵਾ।
ਠੀਕ ਆ ਜੀ। ਇਸ ਵਕਤ ਸੂਆ, ਇਹ ਇਸ ਵਾਰ ਸੂਆ ਕਿੰਨਵਾਂ ਸੂਣ ਵਾਲੀ ਆ?
ਇਸ ਵਕਤ ਇਹਨੇ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਆ।
ਹਾਂਜੀ।
ਲਓ ਜੀ, ਚੌਦਾਂ ਪੰਦਰਾਂ ਕਿਲੋ ਦੀ ਦੋਸਤੋ ਮਾਲਕਣ ਆ। ਦੂਜਾ ਸੂਆ ਕੋਈ ਮੰਨ ਲਵੇ, ਕੋਈ ਆਪਦੀ ਸਮਝਣਾ ਤੀਜਾ ਮੰਨ ਲਵੇ। ਚਲੋ ਜੋ ਪਿੱਛੋਂ ਬੈਕਗ੍ਰਾਉਂਡ ਡਿਟੇਲ ਦਿੱਤੀ ਆ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੀ ਇਹ ਮਾਲਕਣ ਆ। ਢੇਲੀ ਆ, ਸਿੰਗ ਹੇਠਾਂ ਨੂੰ ਆ, ਕੰਨਾਂ ਤੋਂ ਤੁਸੀਂ ਵੇਖੋਗੇ ਗਾਰਡ ਅਗਾਂਹ ਨੂੰ, ਹੇਠਾਂ ਨੂੰ ਸਿੰਗ ਆ। ਇੱਧਰ ਲੇਵੇ ਦੀ ਬਣਤਰ ਤੁਹਾਨੂੰ ਵਿਖਾ ਦਿੰਦੇ ਆ। ਵੇਨਸ ਲੇਵੇ ਦੇ ਉੱਪਰ ਕਾਫੀ ਮੁੱਠੀ ਮੁੱਠੀ ਵਾਲਾ ਥਣ ਆ, ਵੰਡ ਸਪੇਸ ਗੈਪ ਚੰਗਾ ਹੈ। ਤੇ ਦਿਨ ਹਵੇ ਭਾਜੀ ਕਿੰਨੇ ਕੁ ਬਾਕੀ ਦੱਸੇ ਆ?
ਇਹਦਾ ਇੱਕ ਹਫ਼ਤਾ ਮੰਨ ਲਓ ਅੱਠ ਤੋਂ ਦਸ ਦਿਨ ਲੈ ਜੂਗੀ ਜੀ ਸੰਧੂ ਸਾਹਿਬ।
ਹਫਤਾ ਅੱਠ ਅੱਠ ਦਿਨ ਹਫਤਾ ਬਾਕੀ ਆ।
ਹਾਂ, ਅੱਠ ਤੋਂ ਦਸ ਦਿਨ ਲੈ ਜੂਗੀ, ਇੱਕ ਅੱਧਾ ਦਿਨ ਘੱਟ ਵੀ ਖੜ ਸਕਦੀ, ਵੱਧ ਵੀ ਖੜ ਸਕਦੀ।
ਠੀਕ ਹੈ ਜੀ। ਲਓ ਵੀ ਵੈਸੇ ਕੱਦ ਕਾਠ ਵਾਲੀ ਇਹ ਪੂਰੀ ਵੱਡੀ ਮੱਝ ਆ, ਪਲੀ ਸੰਭੀ ਪੂਰੀ ਆ। ਠੀਕ ਹੈ ਜੀ। ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਵੀ ਅੱਠਾਂ ਕੁ ਦਿਨਾਂ ਦਾ ਹਜੇ ਸਮਾਂ ਬਾਕੀ ਆ ਇਹਦਾ ਸੂਣ ਦਾ। ਬੈਕ ਸਾਈਡ ਤੋਂ ਵੀ ਇੱਕ ਸਾਰ ਬਿਲਕੁਲ ਪੱਧਰ ਆਹ ਲੇਵੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਜੇ, ਆਹ ਚੈੱਕ ਕਰੋ। ਠੀਕ ਹੈ ਜੀ।
ਸੋ ਮੈਂਹ ਚੰਗੀ ਹੈ ਦੋਸਤੋ, ਚੌਦਾਂ ਚ ਵਾਜੇ, ਪੰਦਰਾਂ ਚ ਵਾਜੇ, ਬਾਕੀ ਅੱਗੇ ਕਿਸੇ ਵੀ ਫਾਰਮਰ ਭਰਾ ਦੀ ਸੇਵਾ ਤੇ ਡਿਪੈਂਡ ਆ। ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇੱਕ ਵਾਰੀ ਤੋੜ ਕੇ ਦਿਖਾ ਦਿੰਨੇ ਆ। ਲੈ ਵੀਰੇ, ਖੋਲ ਕੇ ਮਾੜਾ ਜਿਹਾ ਐ ਨੂੰ ਲੰਬਾ ਤੋੜ ਕੇ ਦਿਖਾ ਦਿਆ ਜੀ। ਸੋ ਕਾਫੀ ਭਰਾ, ਠੀਕ ਹੈ ਜੀ, ਚਲੋ ਇਹੋ ਜਿਹੇ ਪਸ਼ੂਆਂ ਦੀ ਡਿਮਾਂਡ ਕਰਦੇ ਰਹਿੰਦੇ ਆ। ਚਲੋ ਹਰੇਕ ਭਰਾ ਦਾ ਆਪੋ ਆਪਣਾ ਸ਼ੌਂਕ ਹੁੰਦਾ, ਰੀਝ ਹੁੰਦੀ ਹੈ ਵੀ ਇਹੋ ਜਿਹਾ ਜਾਨਵਰ ਜਦੋਂ ਵੀ ਪਸ਼ੂ ਨਿਕਲੇ ਤੇ ਆਪਾਂ ਖਰੀਦਦਾਰੀ ਕਰਨੀ ਆ। ਕਈ ਵਾਰ ਬਹੁਤੇ ਭਰਾ ਆਪਣੇ ਟੁੱਟਵੀਂ ਮਾਰਕਿੰਗ ਦੇ ਵਿੱਚ ਜਿਹੜੇ ਝੋਟੇ ਆ, ਮਾਲੀ ਆ, ਠੀਕ ਹੈ ਜੀ, ਉਹਨਾਂ ਨੂੰ ਵੀ ਬੜੀ ਤਵੱਜੋ ਦਿੰਦੇ ਆ, ਚਾਹੇ ਆਊਟ ਆਫ ਸਟੇਟ ਤੋਂ ਵੀ ਕਾਫੀ ਫੋਨ ਆਉਂਦੇ ਆ। ਇਹ ਤੁਸੀਂ ਮੱਝ ਦੀ ਬਣਤਰ ਵੇਖ ਸਕਦੇ ਜੇ, ਸੋਹਣਾ ਪਿੱਠ ਪੁੜਾ, ਵਜਨ ਲੋਡ ਤੁਹਾਡੇ ਸਾਹਮਣੇ ਆ, ਇੱਕ ਸਾਰ ਬਿਲਕੁਲ ਪੱਧਰ ਲੇਵਾ ਆ। ਮੋੜ ਲਿਓ ਵੀਰੇ, ਆਹ ਵੇਖੋ ਜੀ।
ਸਹੀ ਜੇ ਮਾੜਾ ਸਹੀ ਆਉਣ ਦੇ।
ਠੀਕ ਹੈ ਜੀ। ਵੀਰ ਦੁੱਲੇ, ਡਿਮਾਂਡ ਮੁੱਲ ਕੀ ਕਰਦੇ ਪਏ ਆ ਅੱਜ? ਚਲੋ ਅੱਠ ਸੱਤ ਕੁ ਦਿਨ ਦੀ ਹਜੇ ਨਰਮ ਆ।
ਸੰਧੂ ਸਾਹਿਬ, ਡਿਮਾਂਡ ਤੇ ਇਹਦੀ ਇੱਕ ਵੀਹ ਕਰਦੇ ਆ, ਇਹ ਲੈ ਦੇਣ ਲੈਣ ਵਾਲਾ ਇੱਕ ਪੰਦਰਾਂ ਦੀ ਦੇ ਦਿਆਂਗੇ।
ਇੱਕ ਪੰਦਰਾਂ ਦੀ।
ਹਾਂਜੀ।
ਹੋਰ ਵੀ ਵਿੱਚੋਂ ਥੋੜਾ ਬਹੁਤਾ ਵਿੱਚ ਕੋਈ ਰੋਕ ਝੋਕ ਹੋਈ ਤੇ ਮੌਕੇ ਤੇ ਕੋਈ ਹੋ ਜੂਗੀ।
ਆ ਉਹੀ ਚਾਹੇ ਕੋਈ ਪਹੁੰਚ ਪਾਂਚ ਜੋਗਾ ਖਰਚਾ ਵਰਚਾ ਹੋਰ ਮਾਨਤਾਨ ਕਰ ਦਿਆਂਗੇ।
ਕੋਈ ਮਤਲਬ ਹਜ਼ਾਰ ਪੰਦਰਾਂ ਸੌ ਦਾ ਕੋਈ ਵੀ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਕੋਈ ਹਜ਼ਾਰ ਪੰਦਰਾਂ ਸੌ ਦੀ ਕਸਰ ਹੋਈ ਤੇ ਨਿਕਲ ਜੂਗੀ।
ਹਾਂ, ਨਿਕਲ ਜੂਗੀ।
ਚਲੋ ਮੌਕੇ ਤੇ ਵੇਖ ਲਿਆ ਜੀ।
ਹਾਂਜੀ
ਲਓ ਵੀ ਦੋਸਤੋ, ਕੋਈ ਵੀ ਭਰਾ, ਠੀਕ ਆ ਜੀ, ਖਰੀਦਦਾਰੀ ਕਰਦਾ, ਕਿਸੇ ਭਰਾ ਦੀ ਪਹੁੰਚ ਦੀ ਗੱਲ ਕਰੀਏ, ਯਾਰ ਕੋਈ ਦੋ ਹਜ਼ਾਰ ਪੰਦਰਾਂ ਸੌ ਦਾ ਖਰਚਾ, ਹੋਰ ਵੀ ਵੀਰਾਂ ਦਾ ਗੁੰਜਾਇਸ਼ ਕਰ ਦਿਆਂਗੇ। ਇਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਨੇ ਆਪਾਂ। ਵੰਡ ਵਿਰਲ, ਬਾਕੀ ਚੱਡੇ ਲੇਵੇ ਦੀ ਸਾਫ ਸੁਥਰੀ ਆ, ਉਹ ਤਾਂ ਠੰਡੀ ਧੀਰੀ ਮੈਂਹ ਆ। ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਤੁਸੀਂ ਦਿਖਾਈ ਤੁਹਾਨੂੰ ਦਊਗੀ, ਠੀਕ ਹੈ ਜੀ। ਬਾਕੀ ਲੇਵਾ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਵੀ ਚੰਗਾ ਬਣਾ ਲਊਗੀ। ਸੋ ਪੰਦਰਾਂ ਚੌਦਾਂ ਕਿਲੋ ਦੀ ਅੱਧੀ ਵੀਰਾਂ ਦਾ ਵੀ ਸ਼ਹਿਰੀ ਤੇ ਆਪਾਂ ਨੂੰ ਆਈ ਆ। ਸੋ ਵੱਡੀ ਆ, ਕੱਦ ਹਾਈਟ ਦੀ ਵੀ ਚੰਗੀ ਆ। ਜ਼ਰੂਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਇੱਧਰ ਇੱਕ ਸੈਕਿੰਡ ਨੰਬਰ ਤੇ ਆਪਾਂ ਝੋਟੀ ਦਿਖਾ ਦਿੰਨੇ ਆ। ਵੀਰ ਦੁੱਲੇ, ਇਹ ਕੱਟੀ ਦੀ ਝੋਟੀ ਦੀ ਕੀ ਡਿਟੇਲ ਆ? ਸੂਆ ਤੁਸੀਂ ਦੱਸ ਰਹੇ ਸੀ ਵੀ ਇਹ ਪਲੂਣ ਪਹਿਲਾ ਸੂਆ ਹੀ ਸੂਈ ਆ।
ਹਾਂਜੀ ਸੰਧੂ ਸਾਹਿਬ, ਇਹ ਪਹਿਲਾ ਸੂਆ ਸੂਈ, ਅੱਜ ਦਸ ਦਿਨ ਹੋ ਗਏ ਇਹਨੂੰ ਸੂਈ ਨੂੰ।
ਦਸ ਕੁ ਦਿਨ ਦਾ ਸਮਾਂ ਹੋ ਗਿਆ ਜੀ।
ਹਾਂਜੀ ਹਾਂਜੀ ਇਸ ਟਾਈਮ ਤੇ ਇੱਥੇ ਕੋਲ ਅੱਠ ਕੇ ਲੀਟਰ, ਅੱਠ ਸਾਢੇ ਅੱਠ ਲੀਟਰ ਦੁੱਧ ਹੈਗਾ।
ਲਓ ਜੀ, ਅੱਠ ਸਾਢੇ ਅੱਠ ਲੀਟਰ ਦੋਸਤੋ ਇਸ ਵਕਤ ਦੁੱਧ ਇਸ ਕੱਟੀ ਦੇ ਥੱਲੇ ਹਾਜ਼ਰ ਆ। ਦਿਨ ਵੀ ਦਸ ਕੁ ਹੋ ਗਏ ਸੂਈ ਨੂੰ।
ਬਾਕੀ ਹਾਂ, ਇਹਨਾਂ ਕੋ ਬਾਕੀ ਸੰਧੂ ਮਗਰ ਕੱਟਾ ਏ।
ਮਗਰ ਕੱਟ ਮਗਰ ਕੱਟਾ ਇਹਦੇ ਹਨਾ, ਮਗਰ ਕੱਟਾ ਜੀ।
ਬਾਕੀ ਠੰਡੀ ਧੀਰੀ ਹੈ, ਕੋਈ ਜਿਸ ਤਰ੍ਹਾਂ ਕੋਈ ਲੱਤ ਛੱਡ ਨਹੀਂ, ਜਿੱਦਾਂ ਮਰਜ਼ੀ ਚੋ।
ਵੀਰ ਦੁੱਲੇ, ਜਿੱਦਾਂ ਪਹਿਲਾਂ ਪਲੂਣ ਝੋਟੀ ਸੂਈ ਆ, ਕਿਸੇ ਰਕਮ ਦੀ ਆਲ ਊਲ ਤੇ ਨਹੀਂ ਕੀਤੀ ਇਹਨੇ?
ਨਾ ਨਾ ਕੋਈ ਸੰਧੂ ਸਾਹਿਬ, ਇਦਾਂ ਹੀ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਜਾਂ ਥੱਲੇ ਚੋਈ ਜਾਓ।
ਲਓ ਵੀ ਇਸੇ ਤਰ੍ਹਾਂ ਦੋਸਤੋ ਬੱਚਾ ਪਾਉਣਾ ਤੁਸੀਂ, ਬੱਚਾ ਲਾ ਕੇ ਪਸਮਦੀ ਆ, ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ ਆ।
ਹਾਂ
ਅੱਜ ਦਸ ਕੁ ਦਿਨ ਦਾ ਸਮਾਂ ਹੋ ਗਿਆ, ਅੱਠ ਸਾਢੇ ਅੱਠ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ। ਬਾਕੀ ਮੇਰਾ ਭਰਾ ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਈਏ, ਥਣ ਥੁਣ ਤੁਸੀਂ ਚੈੱਕ ਕਰ ਲਓ। ਆਹ ਦੇਖੋ, ਥਣ ਲੰਬਾ, ਹੱਥੀ ਮੁੱਠੀ ਵਾਲਾ ਥਣ ਲੱਗਾ। ਬਾਕੀ ਧਾਰਾਂ ਅਗਲੇ ਪਿਛਲੇ ਦੀਆਂ ਬਰਾਬਰ ਬਿਲਕੁਲ,
ਹਾਂ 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 ਸੰਧੂ ਸਾਹਿਬ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬਿਲਕੁਲ।
ਚੁਆਈ ਐਨ ਪੋਲੀ ਬਿਲਕੁਲ ਹੈ।
ਚਵਾਈ ਥਣ ਥਣ ਚੱਡੇ ਦੀ ਓਕੇ ਬਿਲਕੁਲ।
ਠੀਕ ਹੈ ਜੀ। ਲਓ ਜੀ, ਚੋਣ ਚਾਣ ਦੀ ਬਿਲਕੁਲ ਪੋਲੀ ਆ। ਆ ਮਗਰ ਇਹਦੇ ਕੱਟਾ ਮੇਲ ਕਾਫ ਆ, ਦਸਾਂ ਕੁ ਦਿਨਾਂ ਦਾ ਵੀਰ ਸੂਆ ਦੱਸ ਰਿਹਾ। ਬਾਕੀ ਬੂਥੀ ਬਾਥੀ ਬਹੁਤ ਸੋਹਣੀ ਹੈ, ਬਿਲਕੁਲ ਛੋਟੀ ਸਿੰਗੀ ਆ, ਕੋਕਾ ਪੀਸ ਆ ਬਿਲਕੁਲ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਰਿੰਗ ਸਿੰਗ ਆ ਬਿਲਕੁਲ ਛੋਟਾ। ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਹੀ ਸਕਦੇ ਜੇ, ਕੱਦ ਵੱਡਾ ਝੋਟੀ ਦਾ। ਕੋਈ ਵੀ ਭਰਾ ਸੌਦਾ ਕਰਦਾ ਤੇ ਬਾਹਲੀ ਕੋਈ ਛੋਟੀ ਜੀ ਝੋਟੀ ਨਹੀਂ ਗੀ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਆਜੋ ਵੀਰੇ, ਖੋਲ ਕੇ ਤੋੜ ਦਿਓ ਜਿਹਨੂੰ। ਆਹ ਦੇਖੋ, ਆਹ ਦੇਖੋ ਜੀ।
ਸਹੀ ਹੈ, ਮਾਰ ਲਾਗੋਂ ਫੜ ਲਈ
ਬਾਕੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਦੋਸਤੋ ਇਹ ਝੋਟੀ ਮਿਲ ਜਾਣੀ ਅੱਜ ਆਪਣੇ ਭਰਾਵਾਂ ਨੂੰ। ਆਹ ਦੇਖੋ, ਚੋ ਕੇ ਆਪਣੀ ਤਸੱਲੀ ਕਰ ਸਕਦਾ, ਥੋੜਾ ਸੰਭਲ ਕੇ ਹੌਲੀ ਜਾਂਦੇ ਆ ਜੀ।
ਡੱਕ ਕੇ ਖਿੱਚ, ਮਾੜੀ ਖਿੱਚ ਲੈ।
ਹਾਂ ਠੀਕ ਆ। ਤੇ ਕੀ ਮੁੱਲ ਕੀ ਡਿਮਾਂਡ ਵੀਰ ਕਰਦੇ ਪਏ ਅੱਜ ਇਹਦੀ?
ਇਹਦਾ ਸੰਧੂ ਸਾਹਿਬ ਇੱਕ ਸੱਤਰ ਮੁੱਲ ਕਰਦੇ ਉਹਦੇ ਜਾ ਸੱਤਰ ਹਜ਼ਾਰ ਰੁਪਏ ਮੁੱਲ ਕਰਦੇ ਇਹਦਾ।
ਇਹ ਇੱਕ ਸੱਤਰ ਹੀ ਕਰਤਾ ਜੀ, ਤੇ ਲੱਖ ਹੀ ਮਾਨਤਾਨ ਕਰ ਦਈਏ ਫਿਰ,
ਨਾ ਨਾ ਸੱਤਰ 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 ਤੋਂ ਸੱਤਰ ਤੋਂ ਹਜ਼ਾਰ ਮਾਨਤਾਨ ਕਰ ਦਿਆਂਗੇ ਹੋਰ।
ਹਜ਼ਾਰ ਮਾਨਤਾਨ ਕਰ ਦਿਆਂਗੇ।
ਹਾਂਜੀ,
ਲੈ ਵੀ ਦੁੱਲੇ ਵੀ ਪੂਰੀ ਕਸਰ ਕੁਸਰ ਕੱਢ ਕੇ ਦੇ ਦਈਏ, ਕੋਈ ਹਜ਼ਾਰ ਨਹੀਂ ਤੇ ਕੋਈ ਪੰਦਰਾਂ ਸੌ ਨਹੀਂ, ਹੋਰ ਮਾਨਤਾਨ ਕਰ ਦਈਏ। ਦੋ ਹੀ ਛੱਡ ਦੇ ਫਿਰ ਵਿੱਚੋਂ,
ਚੱਲ ਕੋਈ ਤੇ ਸੰਧੂ ਸਾਹਿਬ ਛੱਡਿਆ, ਦੋ ਹੀ ਛੱਡ ਦਿਆਂਗੇ।
ਆ ਦੋ ਹੀ ਛੱਡ ਦਿਆ ਜੀ। ਬਾਕੀ ਚਲੋ ਕੋਈ ਆਏਗਾ ਇਹਦਾ ਵੀ ਕੋਈ ਵੇਖਣਾ ਪੈਂਦਾ, ਉਹ ਮੌਕੇ ਤੇ ਵੇਖ ਲਿਆ ਜੇ ਕੋਈ ਸੱਜਣ ਜੇਕਰ ਹੋਰ ਕੋਈ ਛੋਟ ਕਰਾਉਣੀ ਚਾਹੁੰਦਾ।
ਹਾਂ ਹਾਂ ਸੰਧੂ ਸਾਹਿਬ ਦੀ ਤਸੱਲੀ ਕਰਕੇ ਖੜ ਦੋ ਟਾਈਮ।
ਠੀਕ ਆ, ਬਸ ਜੀ। ਲਓ ਵੀ ਇਹ ਦੋਸਤੋ, ਸੱਤਰ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਦੋ ਹਜ਼ਾਰ ਛੱਡ ਦਿਆਂਗੇ, ਅਠਾਹਠ ਹਜ਼ਾਰ ਰੁਪਏ ਝੋਟੀ ਦੇ ਦਿਆਂਗੇ। ਅੱਠ ਸਾਢੇ ਅੱਠ ਕਿਲੋ ਵੀਰ ਦੁੱਧ ਦੱਸ ਰਿਹਾ, ਕੋਈ ਦਸਾਂ ਦਿਨਾਂ ਦੀ ਸੂਈ ਹੈ। ਬਾਕੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਇੱਧਰ ਜਿਹੜੀ ਭਾਜੀ ਆਪਣੇ ਕੋਲ ਅਗਲੇ ਤੀਜੇ ਨੰਬਰ ਤੇ ਆ ਝੋਟੀ ਹੈ, ਇਹ ਇਹ ਕਿੰਨਵੇਂ ਸੂਏ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ, ਦਸ ਕਿਲੋ ਦੁੱਧ ਆ ਇਹਦੇ ਥੱਲੇ।
ਹਾਂਜੀ, ਦਸ ਕਿਲੋ ਦੁੱਧ। ਇਹਨੂੰ ਅੱਜ ਸਮਾਂ ਦਿਨ ਕਿੰਨੇ ਹੋਏ ਸੂਈ ਨੂੰ?
ਹਾਂਜੀ, ਇਹਨੂੰ ਵੀ ਇੰਨਾ ਹੀ ਸੈਮ ਹੋਊਗਾ ਜੀ ਸੰਧੂ ਸਾਹਿਬ, ਦਸ ਬਾਰਾਂ ਦਿਨ ਦੀ ਸੂਈ ਹੈ ਜੀ।
ਦਸ ਬਾਰਾਂ ਕੁ ਦਿਨ ਦੇ ਸਮਾਂ ਹੋਇਆ।
ਹਾਂਜੀ ਹਾਂ, ਇਹਦੇ ਮਗਰ ਵੀ ਕੱਟਾ,
ਮਗਰ ਇਹਦੇ ਵੀ ਕੱਟਾ ਆ ਗਿਆ ਜੀ। ਇਸ ਵਕਤ ਇਹਦੇ ਥੱਲੇ ਦੁੱਧ ਵੀਰ ਕਿੰਨਾ?
ਇਹਦੇ ਮਗਰ ਸੰਧੂ ਸਾਹਿਬ ਦਸ ਕਿਲੋ ਦੁੱਧ ਹੋਊਗਾ ਇਸ ਟਾਈਮ ਤੇ।
ਵੀ ਦਸ।
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜੀ ਠੰਡੀ ਹੈ ਮੈਂ।
ਲਓ ਜੀ, ਦਸ ਹੀ ਕਿਲੋ ਦੁੱਧ ਇਹਦੇ ਥੱਲੇ ਆ ਇਸ ਵਕਤ। ਆਹ ਦੇਖੋ, ਹਾਂ ਆਹ ਦੇਖੋ।
ਲੈ ਵੀ ਇਹਨੂੰ ਖੋਲ ਦੇ ਵੀਰੇ। ਲਓ ਵੀ ਦੂਜਾ ਸੂਆ ਝੋਟੀ ਆ, ਠੀਕ ਆ ਜੀ। ਇਹ ਵੀ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਮਗਰ ਇਹਦੇ ਵੀ ਕੱਟਾ, ਦਸ ਕਿਲੋ ਦੁੱਧ ਅੱਜ ਹੁਣ ਵੀਰ ਦਾ ਵੀ ਆਪਾਂ ਚਵਾ ਦਿਆਂਗੇ ਆਪਣੇ ਘਰੋਂ। ਚੋਣ ਚਵਾ ਦੀ ਚੰਗੀ ਆ, ਕਿਸੇ ਪਸ਼ੂ ਦੇ ਵਿੱਚ ਕੋਈ ਵੀ ਕੋਈ ਦਿੱਕਤ ਹੋਵੇ, ਕੋਈ ਡਿਫੈਕਟ ਹੋਵੇ ਤੇ ਉਹ ਗੱਲ ਪਹਿਲਾਂ ਦੱਸੀ ਜਾਊਗੀ। ਛੋਟਾ ਸਿੰਗ, ਬੂਥੀ ਬਾਥੀ ਸੋਹਣੀ ਹੈ, ਬਿਲਕੁਲ ਪਤਲਾ ਫੇਸ ਤੇ ਹਾਈਟ ਕੱਦ ਮੀਡੀਅਮ ਦੇ ਵਿੱਚ। ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਵੈਸੇ ਅਜੇ ਚਵਾਈ ਹੋਣੀ ਬਾਕੀ ਹੈ ਕਿਉਂਕਿ ਮਾਰਨਿੰਗ ਦਾ ਟਾਈਮ ਆ ਤੇ ਭਰੇ ਥਣ ਜਿਹੜੇ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਆ। ਆਹ ਦੇਖੋ, ਆ ਲਿਓ ਵੀਰੇ, ਮੋੜ ਲਿਆਓ। ਸੋ ਚੱਡਾ ਬਿਲਕੁਲ ਖੂਬਸੂਰਤ ਦੋਸਤੋ, ਜਿਵੇਂ ਆਪਾਂ ਗੱਲ ਕਰਦੇ ਵੀ ਨਿੱਗਰ ਚੱਡਾ, ਛੋਟਾ ਸਿੰਗ, ਬਰੀਕ ਤੇ ਲੇਵੇ ਦੀ ਬਣਤਰ ਬੜੀ ਟਿਕਾਣੇ ਤੇ ਆ। ਸੋ ਦਸ ਕਿਲੋ ਦੁੱਧ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਹਾਈਟ ਕੱਦ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੀਡੀਅਮ ਹਾਈਟ ਕੱਦ ਮੰਨ ਕੇ ਕੋਈ ਵੀ ਵੀਰ ਸੌਦਾ ਕਰ ਲੇ,
ਸਹੀ ਸਹੀ ਮੜਾ।
ਠੀਕ ਆ। ਓਕੇ ਦੁੱਲੇ ਵੀਰ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਸੰਧੂ ਸਾਹਿਬ, ਮੁੱਲ ਤੇ ਤਾਂ ਨੱਬੇ ਕਰਦੇ ਆ, ਦੇਣ ਲੈਣ ਪਚਾਸੀ ਦੀ ਦੇ ਦਿਆਂਗੇ।
ਆ ਪਚਾਸੀ ਦੀ।
ਹਾਂ,
ਹੋਰ ਕਰੀਏ ਮਾਨਤਾਨ?
ਨਹੀਂ ਸੰਧੂ ਸਾਹਿਬ, ਜਾਇਜ਼ ਆ, ਕੋਈ ਪੰਜ ਚਾਰ ਸੌ ਹੋਰ ਕਰ ਦਿਆਂਗੇ, ਜ਼ਿਆਦਾ ਨਹੀਂ ਬਿਲਕੁਲ।
ਅੱਛਾ, ਤੇ ਜ਼ਿਆਦਾ ਨਹੀਂ ਹੈਗਾ, ਵੱਡਾ ਵੀ ਪੰਜ ਚਾਰ ਸੌ ਦਾ ਹੀ ਹੋਊਗਾ।
ਹਾਂ ਨਹੀਂ, ਹਾਂ ਹਾਂ ਬਸ ਇਹ ਤੋਂ ਜ਼ਿਆਦਾ ਨਹੀਂ।
ਲਓ ਵੀ ਦੋਸਤੋ, ਪੰਜ ਚਾਰ ਸੌ ਦਾ।
ਪਹਿਲਾਂ ਹੀ ਆਪਾਂ ਪੰਜ ਹਜ਼ਾਰ ਛੋਟ ਕਰਤੀ, ਪਹਿਲਾਂ ਹੀ ਪੰਜ ਹਜ਼ਾਰ ਸੰਧੂ ਸਾਹਿਬ ਆਪਾਂ ਛੋਟ ਕਰਤੀ।
ਹਾਂਜੀ, ਠੀਕ ਆ ਜੀ। ਸੋ ਨੱਬੇ ਹਜ਼ਾਰ ਦੋਸਤੋ ਦੀ ਡਿਮਾਂਡ ਆ, ਪਚਾਸੀ ਹਜ਼ਾਰ ਲੈਣ ਦੇਣਾ, ਬਾਕੀ ਉਹਦੇ ਵਿੱਚੋਂ ਕੋਈ ਪੰਜ ਚਾਰ ਸੌ ਰੁਪਈਆ ਮਾਨਤਾਨ ਵੀਰ ਦਾ ਵੀ ਕਰ ਦਿਆਂਗੇ।
ਹਾਂਜੀ
ਕੱਟੀ ਚੰਗੀ ਆ, ਵਾਧੇ ਵਾਲੀ ਆ, ਕਿਉਂ ਦੂਜਾ ਸੂਆ ਕਰਮਾਂ ਵਾਲੀ ਇਹ ਸੂਈ ਆ। ਛੋਟਾ ਸਿੰਗ, ਪਤਲਾ, ਬਿਲਕੁਲ ਬਰੀਕ। ਬਾਕੀ ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਆਹ ਦੇਖੋ, ਠੀਕ ਆ। ਅੱਗੇ ਵੀਰ ਦੁੱਲੇ, ਇੱਧਰ ਆਪਣੇ ਕੋਲ ਇੱਕ ਝੋਟੀ ਇੱਕ ਮੱਝ ਖੜੀ ਆ। ਇਹ ਤੁਸੀਂ ਦੱਸ ਰਹੇ ਜੇ ਉੱਚੇ ਬੱਚੇ 'ਚ ਆ।
ਹਾਂਜੀ ਸੰਧੂ ਸਾਹਿਬ,
ਇਹਨੂੰ ਅੱਜ ਸਮਾਂ ਵੈਸੇ ਬੱਚੇ ਨੂੰ ਵੇਖ ਕੇ ਅੰਦਾਜ਼ਾ ਲਾਈਏ ਤੇ ਦੋ ਢਾਈ ਤਿੰਨ ਚਾਰ ਮਹੀਨੇ ਹੋ ਗਏ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਨੂੰ ਮੰਨ ਲਓ ਕੱਟੀ ਇਹਦੇ ਮਗਰ ਆ, ਕੱਟੀ ਨਾਲ ਹੀ ਦੇ ਦਿਆਂਗੇ।
ਅੱਛਾ ਜੀ, ਲਓ ਜੀ, ਕੱਟੀ ਦੋਸਤੋ ਇਹਦੇ ਮਗਰ ਕੱਟੀ ਆ, ਨੀਲੀ ਦੇ ਵਿੱਚ ਮਗਰ ਕੱਟੀ ਆ।
ਹਾਂਜੀ,
ਥੋੜਾ ਜਿਹਾ ਮੱਝ ਡਰਦੀ ਆ ਓਪਰੇ ਬੰਦੇ ਤੋਂ, ਜਦੋਂ ਥੋੜਾ ਜਿਹਾ ਆਪਾਂ ਕੋਈ ਦੋ ਚਾਰ ਬੰਦੇ ਲਾਗੇ ਜਾਂਦੇ ਆ, ਓਪਰੇ ਪਸ਼ੂ ਤੋਂ, ਓਪਰੇ ਬੰਦੇ ਤੋਂ ਥੋੜਾ ਜਿਹਾ ਪਸ਼ੂ ਡਰਦੇ ਆ।
ਨਾ ਨਾ, ਤੂੰ ਨਾ ਛੇੜ, ਤੂੰ ਨਾ ਛੇੜ। ਪਹਾੜੇ ਤੇ ਆ।
ਕੱਟੀ ਮਗਰ ਆ, ਮਿਲਦੀ ਪਹਾੜੇ ਤੇ ਵੀਰ।
ਹਾਂ, ਪਹਾੜੇ ਤੇ ਮਿਲਦੀ ਆ।
ਠੀਕ ਆ ਵੀਰੇ, ਮਾੜਾ ਕੱਟੀ ਦਾ ਮੂੰਹ ਐਨੂੰ ਕਰਾ ਦੇ। ਆਹ ਵੇਖੋ, ਆਹ ਦੇਖੋ, ਆਹ ਦੇਖੋ ਜੀ, ਆਹ ਦੇ ਲਓ ਜੀ, ਇਹ ਕੱਟੀ ਆ, ਠੀਕ ਆ ਜੀ। ਅੱਖਾਂ ਅੱਖਾਂ ਬਿਲਕੁਲ ਬਿੱਲੀਆਂ, ਮੱਥੇ ਬੱਲ, ਮਗਰਲੇ ਖੁਰ ਮਗਰਲੇ ਪੈਰ ਧੋਪੇ ਆ ਤੇ ਮਿਲਦੀ ਪਹਾੜੇ ਤੇ ਆ। ਇਸ ਵਕਤ ਵੀ ਪਹਾੜੇ ਤੇ ਆਪਾਂ ਚਵਾਈ ਕਰਦੇ ਆ। ਦੁੱਧ ਦੇ ਥੱਲੇ ਕਿੰਨਾ?
ਇਹਦੇ ਥੱਲੇ ਸੰਧੂ ਸਾਹਿਬ ਸਾਢੇ ਛੇ ਸੱਤ ਕਿਲੋ ਦੁੱਧ ਹੈਗਾ ਦੋਵੇਂ ਟਾਈਮ।
ਸਾਢੇ ਛੇ ਸੱਤ ਕਿਲੋ।
ਹਾਂਜੀ,
ਲਓ ਜੀ, ਸਾਢੇ ਛੇ ਸੱਤ ਕਿਲੋ ਦੁੱਧ ਦੇ ਥੱਲੇ ਹੁਣ ਹੈਗਾ ਮੌਕੇ ਤੇ।
ਥਣਾਂ ਦੀ ਸਾਫ ਆ ਬਿਲਕੁਲ।
ਆਹ ਦੇਖੋ, ਆਹ ਕਰੋ ਚੈੱਕ। ਇਹ ਮਿਲਦੀ ਪਹਾੜੇ ਤੇ, ਠੀਕ ਹੈ ਜੀ। ਬੱਚਾ ਜ਼ਰੂਰ ਤੁਹਾਨੂੰ ਨਾਲ ਹੀ ਮਿਲ ਜੂਗਾ, ਕਿਉਂਕਿ ਇਹਦੀ ਕੱਟੀ ਇਹਦੇ ਨਾਲ ਹੀ ਤੁਹਾਨੂੰ ਦਿੱਤੀ ਜਾਊਗੀ। ਇਹ ਨਹੀਂਗਾ ਵੀ ਵੱਖਰੇ ਤੌਰ ਤੇ, ਹਾਂਜੀ, ਕੱਟੀ ਵੱਖਰੀ ਵੇਚ ਦੋ, ਮੱਝ ਵੱਖਰੀ ਵੇਚ ਦੋ। ਇਸੇ ਤਰ੍ਹਾਂ ਵੀਰ ਨੇ ਕੋਲ ਲਿਆਂਦਾ ਸੈੱਟ, ਇਸੇ ਤਰ੍ਹਾਂ ਬਣੀ ਥਣੀ ਤੁਹਾਨੂੰ ਮੱਝ ਮਿਲ ਜਾਣੀ ਆ। ਕੋਈ ਸਾਢੇ ਛੇ ਕਿਲੋ, ਛੇ ਸਾਢੇ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਪਹਾੜੇ ਤੇ ਆ। ਅੱਛਾ ਵੀਰ ਦੁੱਲੇ, ਦੋਵੇਂ ਟਾਈਮ ਪਹਾੜੇ ਤੇ ਮਿਲ ਪੈਂਦੀ ਹੈ ਕਿ ਇੱਕ ਅੱਧਾ ਟਾਈਮ ਕਰਦੀ ਤੇ ਨਹੀਂ ਕੋਈ ਆਉ?
ਨਾ ਨਾ, ਕੋਈ ਚੱਕਰ ਨਹੀਂ, ਆਟੇ ਪਹਾੜੇ ਤੇ ਵੰਡ ਪਾ ਕੇ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਜੂੜ ਦੀ ਵੀ ਲੋੜ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ, ਨਵੇਂ ਬੰਦੇ ਤੋਂ ਡਰਦੀ ਆ ਥੋੜਾ ਜਿਹਾ, ਉਹਦਾ ਕੋਈ ਚੱਕਰ ਨਹੀਂ।
ਹਾਂ, ਠੀਕ ਆ। ਲੈ ਵੀਰ, ਇਹਨੂੰ ਖੋਲ ਕੇ ਲੱਗ ਗਿਓ ਮਾੜਾ ਤੋੜ ਕੇ ਦਿਖਾ ਦਈਏ। ਇਹ ਦੋਸਤੋ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਹੋਰ ਛੱਟਾ ਹੋਇਆ ਤੇ ਉਹ ਗਰੰਟੀ ਤਸੱਲੀ ਰਹੂਗੀ, ਨਾਲ ਕੱਟੀ ਮਿਲ ਜੂਗੀ ਤੁਹਾਨੂੰ, ਜਾਇਜ਼ ਰੇਟ ਆ। ਇਹਦਾ ਵੀ ਦੁੱਲੇ ਮੁੱਲ ਕੀ ਕਰਤਾ ਸੀ ਲੈਣ ਦੇਣ?
ਇਹਦਾ ਸੰਧੂ ਸਾਹਿਬ ਮੁੱਲ ਤੇ ਪਚਵੰਜਾ ਕਰਦੇ, ਦੇਣ ਲੈਣ ਵਾਲੀ ਪੰਜਾਹ ਦੀ ਦੇ ਦਿਆਂਗੇ।
ਹਾਂ ਨਾ ਜੀ?
ਹਾਂਜੀ, ਹਾਂ ਨਾ, ਬਿਲਕੁਲ ਸਣੇ ਕੱਟੀ।
ਲਓ ਵੀ, ਇਹ ਦੋਸਤੋ ਪੰਜਾਹ ਹਜ਼ਾਰ ਦੀ ਮਿਲ ਜੂਗੀ, ਸਨੇ ਕੱਟੀ ਮਿਲ ਜੂਗੀ। ਕੱਟੀ ਤੁਸੀਂ ਵੇਖ ਲਈ ਆ, ਨੀਲੀ ਅੰਗ ਪੱਖ ਦੇ ਵਿੱਚ ਆ। ਸੋ ਮੱਝ ਦੇ ਥਣਾਂ ਦੇ ਵਿੱਚ ਕੋਈ ਡਿਫੈਕਟ, ਕੋਈ ਉਨੀ ਕੀ ਗੱਲ ਨਹੀਂ ਹੋਊਗੀ, ਠੀਕ ਆ ਜੀ। ਬਾਕੀ ਸਾਈਜ਼ ਅਗਲੇ ਪਿਛਲੇ ਥਣਾਂ ਦਾ ਤੁਹਾਡੇ ਸਾਹਮਣੇ ਆ। ਤੋਰ ਲੈ ਵੀ, ਠੀਕ ਹੈ ਜੀ। ਸੋ ਬਾਕੀ ਬੱਚਾ ਦੋਸਤੋ ਮਗਰ ਜ਼ਰੂਰ ਹੈਗਾ, ਠੀਕ ਹੈ ਜੀ। ਪਹਾੜੇ ਤੇ ਮਿਲਦੀ ਆ, ਉਹ ਡਿਟੇਲ ਤੁਹਾਨੂੰ ਦੇ ਦਿੱਤੀ ਆ। ਛੇ ਸਾਢੇ ਛੇ ਕਿਲੋ ਦੁੱਧ, ਕੋਈ ਦੂਜੇ ਸੂਏ ਕੋਈ ਤੀਜੇ ਸੂਏ ਲਈ ਇਹਨੂੰ ਮੰਨ ਸਕਦਾ ਅੱਗੇ। ਠੀਕ, ਇਹ ਨੈਟ ਹੀ ਵੀਰ ਦੁੱਲੇ ਜਿਹੜੀ ਪੰਜਾਹ ਦੀ ਦੇ ਦੇਣੀ ਆਪਾਂ।
ਹਾਂ ਹਾਂ ਸੰਧੂ ਸਾਹਿਬ, ਵਿੱਚ ਕੋਈ ਪੰਜਾਹ ਚ ਹੋਰ ਵੀ ਪੰਜ ਚਾਰ ਸਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ, ਆ ਕਰਦੇ ਚਲੋ ਮੌਕੇ ਤੇ ਕੋਈ ਵੀ ਸੱਜਣ ਆਉਂਦਾ।
ਹਾਂ ਹਾਂ, ਬਸ ਬਸ।
ਲਓ ਜੀ, ਕੋਈ ਥੋੜਾ ਬਹੁਤਾ ਕੋਈ ਦੋ ਚਾਰ ਪੰਜ ਸੌ ਰੁਪਏ ਰੁਪਈਆ ਮਾਨਤਾਨ ਹੋ ਜਾਊਗਾ।
ਬਾਕੀ ਸੰਧੂ ਸਾਹਿਬ ਕੱਟੀ ਚੰਗੀ ਆ, ਮਗਰ ਨਾ ਕੱਟੀ ਕੋਈ ਰੱਖੂ ਤੇ ਕੱਟੀ।
ਹਾਂ, ਸੋ ਮਗਰ ਕੱਟੀ ਆ, ਚਲੋ ਵਾਧੇ ਦਾ ਕੰਮ ਆ।
ਹਾਂ
ਇਹ ਬੱਚਾ ਜੇ ਮਗਰ ਕੋਈ ਆਪਦੀ ਸਮਝ ਨਾਲ, ਕੋਈ ਤਿੰਨਾਂ ਦੀ, ਕੋਈ ਚੌਂ ਦੀ, ਕੋਈ ਪੰਜਾਂ ਦੀ, ਆਪਦੀ ਸਮਝ ਵੇਖ ਲਿਓ। ਆਹ ਬੱਚਾ ਆਪਾਂ ਤੁਹਾਨੂੰ ਦਿਖਾ ਦਿੱਤਾ, ਕੋਈ ਪੋਟਾ ਪੋਟਾ ਡੇਢ ਡੇਢ ਪੋਟਾ ਜਿਹੜੇ ਸਿੰਘ। ਲਓ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀ, ਇੱਕ ਵੈੜ ਤੁਹਾਨੂੰ ਦਿਖਾ ਰਹੇ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਵੈੜ ਆ। ਬਾਕੀ ਰੰਗ ਰੁੰਗ ਚੰਗਾ ਕਰਮ ਵਾਲੀ ਆ, ਉੱਪਰੋਂ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਤਾਜੀ ਸੂਈ ਆ। ਇਹ ਕੱਲ ਦੀ ਸੂਈ ਆ, ਵੈਸੇ ਦੱਸਿਆ ਸੀ ਵੀਰ ਨੇ ਆਪਾਂ ਨੂੰ। ਦੁੱਲੇ ਵੀਰ, ਇਹ ਕੱਲ ਦੀ ਸੂਈ ਆ ਵੈੜ ਆਪਣੇ ਕੋਲ, ਮਗਰ ਆਹ ਬੱਚਾ ਮੇਲ ਕਾਫ ਆ ਜੀ।
ਹਾਂਜੀ ਸੰਧੂ ਸਾਹਿਬ।
ਲਓ ਜੀ, ਇਹ ਮਗਰ ਮੇਲ ਕਾਫ ਆ ਬੱਚਾ। ਅੱਜ ਵੈਸੇ ਤਾਂ ਇਰਾਦਾ ਨਹੀਂ ਸੀਗਾ ਤੁਹਾਡਾ ਪਾਉਣ ਦਾ, ਤੁਹਾਨੂੰ ਲੱਗਾ ਵੀ ਸ਼ਾਇਦ ਦੋ ਚਾਰ ਦਿਨ ਬੋਲਿਓ ਬਾਹਰ ਦੁੱਧ ਤੇ ਕਰਕੇ ਫੇਰ ਆਪਾਂ ਪਾ ਦੇਵਾਂਗੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਅੱਜ ਮਾਰਨਿੰਗ ਇਹਦੀ ਚਵਾਈ ਕਰਤੀ ਸੀ ਤੇ ਦੱਸਿਆ ਸੀ ਵੀ ਇਹਦੀ ਚਵਾਈ ਕਰ ਦਿੱਤੀ ਆ।
ਹਾਂ, ਇਹ ਦੁੱਧ
ਚੋਣ ਚਾਣ ਦੀ ਚੰਗੀ ਹੈ ਵੀਰੇ?
ਐਨ ਪੋਲੀ ਰੂਮਰ ਦੀ ਚੋਣ ਚਵਾਈ ਦੀ।
ਠੀਕ ਹੈ ਜੀ। ਲਓ ਵੀ, ਚੋਣ ਦੀ ਚੰਗੀ ਹੈ। ਸੂਬੇ ਹੋਊਗੀ ਦੂਜੇ ਕ?
ਹਾਂ ਸੰਧੂ ਸਾਹਿਬ, ਦੂਜੇ ਹੀ ਹੋਊਗੀ।
ਲਓ ਜੀ, ਦੂਜੇ ਸੂਬੇ ਇਹ ਦੋਸਤੋ ਹੋਊਗੀ, ਠੀਕ ਹੈ ਜੀ। ਬਾਕੀ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਆਹ ਦੇਖੋ, ਠੀਕ ਆ। ਤੇ ਬਾਕੀ ਨੂੰ ਵੀਰ ਖੋਲ ਕੇ ਵੀ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਈਏ।
ਲਓ ਜੀ, ਲਓ ਸੰਧੂ ਸਾਹਿਬ।
ਦੂਜਾ ਸੂਬਾ ਦੋਸਤੋ ਜਰਸੀ ਕ੍ਰਾਸ ਬਰੀਡ ਦੇ ਵਿੱਚ ਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਵੱਛਾ ਮਗਰ ਆ, ਬੋਲੇ ਬੂਲੇ ਦੇ ਵਿੱਚ ਹੀ ਅਜੇ ਕਰਮਾਂ ਵਾਲੀ ਤੁਰੀ ਆਉਂਦੀ ਹੈ, ਕਿਉਂਕਿ ਅਜੇ ਕੱਲ ਦੀ ਤਾਂ ਸੂਈ ਆ। ਬਾਕੀ ਜੇਰ ਪਾ ਦਿੱਤੀ ਸੀ ਇਹਨੇ ਪੂਰੀ। ਹਾਂ ਆ ਥੋੜਾ ਕੋਈ ਲਾਗੇ ਤੋੜਦੇ ਆ ਕਰਕੇ, ਬੱਚੇ ਦਾ ਵੀ ਪਸ਼ੂ ਕਰਦਾ ਥੋੜਾ, ਤਾਜੀ ਸੂਈ ਹੈ ਨਾ, ਬੱਚੇ ਦਾ ਵੀ ਕਰਦੀ ਹੈ ਵੈੜ। ਬਾਕੀ ਚਾਰੇ ਥਣਾਂ ਦੋਸਤੋ, ਚਾਰੇ ਥਣਾਂ ਭਰਾਉਣ ਇੱਕ ਨੰਬਰ ਆ, ਕੋਈ ਵੀ ਸੱਜਣ ਆਪਦੀ ਚੋ ਕੇ ਤਸੱਲੀ ਕਰ ਸਕਦਾ, ਕਿਉਂ ਸੂਈ ਸਵਾਈ ਤਾਂ ਹੈਗੀ ਆ, ਕੋਈ ਉਹ ਦੋ ਰਿਆਂ ਨਹੀਂ ਗਿਆ ਵੀ ਕਿਸੇ ਭਰਾ ਨੇ ਤਿੱਪਣੀ ਆ। ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਠੀਕ ਆ ਜੀ। ਇਸ ਵਕਤ ਬੋਲਾ ਹੀ ਆ ਸਿਰਫ, ਕਿੰਨਾ ਕੁ ਵੀਰ ਕੱਢਿਆ ਬੋਲਾ ਕੋਈ ਇੱਕ ਦੋ ਟਾਈਮ?
ਇਹ ਥੱਲੇ ਅੱਠ ਕਿਲੋ ਬੋਲਾ ਹੋਊਗਾ ਜੇ।
ਅੱਠ ਕਿਲੋ ਬੋਲਾ।
ਹਾਂਜੀ
ਠੀਕ ਆ ਵੀਰੇ। ਵੀ ਜੇਰ ਆਪਣੇ ਕੋਲ ਹੀ ਪਾਈ ਸੀ ਜਦੋਂ ਲਿਆਂਦੀ ਆਪਾਂ, ਤੇ ਜੇਰ ਵੀਰ ਪਾਈ ਦੀ ਪੂਰੀ ਗਰੰਟੀ ਆ।
ਹਾਂ ਹਾਂ ਸੰਧੂ ਸਾਹਿਬ, ਉਹ ਗਰੰਟੀ ਹੋਊਗੀ ਜੇਰ ਜੂਰ ਦੀ ਉੱਥੇ। ਹਾਂ,
ਤੇ ਇਹਦਾ ਦੁੱਲੇ ਵੀਰ ਮੁੱਲ ਕੀ ਰਹੂਗਾ, ਡਿਮਾਂਡ ਕੀ ਹੈ, ਲੈਣ ਦੇਣ ਕੀ ਕਰਦਾ
ਮੁੱਲ ਤੇ ਇਹਦਾ ਸੰਧੂ ਸਾਹਿਬ ਪੰਤਾਲੀ ਕਰਦੇ ਆ, ਲੈਣ ਦੇਣ ਵਾਲਾ ਤਿੰਨ ਹਜ਼ਾਰ ਹੋਰ ਮਾਨਤਾਨ ਕਰ ਦਿਆਂਗੇ, ਬਤਾਲੀ ਦੀ ਦੇ ਦਾਂਗੇ।
ਆ? ਬਤਾਲੀ ਦੀ ਦੇ ਦੇ, ਹੋਰ ਮਾਨਤਾ ਕਰਕੇ ਲੈਸ ਲੁਸ ਤੋੜ ਦੇ, ਹੋਰ ਦਾਵੇ ਬੂੰਦੀਆਂ ਮੇਰਾ ਭਰਾ ਅੱਜ ਹੈ।
ਚਲ ਹੋਰ ਹਜ਼ਾਰ ਹੋਰ ਹਜ਼ਾਰ ਮਾਨਤਾਨ ਕਰ ਦਿਆਂਗੇ, ਹੋਰ ਹਜ਼ਾਰ ਮਾਨਤਾਨ ਕਰ ਦਿਆਂਗੇ।
ਇਕਤਾਲੀ ਦੀ।
ਹਾਂ
ਲਓ ਵੀ ਇਕਤਾਲੀ ਹਜ਼ਾਰ ਦੇ ਵੀਰਾਂ ਦਾ ਵੀ ਦੇ ਦਿਆਂਗੇ। ਵੈੜ ਚੰਗੀ ਆ, ਫੇਸ ਕੁਆਲਿਟੀ ਵੇਖ ਸਕਦੇ ਹੋ ਮੇਰੇ ਵੀਰ। ਮਗਰ ਬੱਚਾ ਮੇਲ ਕਾਫ ਆ, ਬੋਲਾ ਕੋਈ ਅੱਠ ਸੱਤ ਅੱਠ ਸੱਤ ਕਿਲੋ ਇਸ ਵਕਤ ਦੇ ਥੱਲੇ ਹਾਜ਼ਰ ਆ। ਸੋ ਚਾਰੇ ਥਣ ਕੋਈ ਫੋੜ ਛੰਗ ਬੱਚਾ ਨਹੀਂਗਾ, ਚਾਰੇ ਥਣ ਤੁਹਾਡੇ ਸਾਹਮਣੇ, ਠੀਕ ਆ ਜੀ। ਵੰਡ ਸਪੇਸ ਆ ਸਾਹਮਣੇ ਤੁਸੀਂ ਵੇਖ ਲਓ। ਚੰਗੀ ਵੈੜ ਆ। ਅੱਗੇ ਮੇਰਾ ਭਰਾ ਕੋਈ ਚੰਗੀ ਸੇਵਾ ਕਰੀ ਗਿਆ, ਕੋਈ ਦਸ ਗਿਆਰਾਂ ਬਾਰਾਂ ਬਾਰਾਂ ਲੀਟਰ ਨੂੰ ਆਂਦਾ ਕੁਛ ਨਹੀਂਗਾ, ਸੇਵਾ ਤੇ ਡਿਪੈਂਡ ਆ। ਬਾਕੀ ਵੈੜ ਚੰਗੀ ਆ, ਸੋ ਇੰਨੀ ਕੁ ਦੁੱਧ ਦੀ ਉਮੀਦ ਆਪਾਂ ਇਸ ਵੈੜ ਤੋਂ ਕਰ ਸਕਦੇ ਆ। ਇੱਕ ਦੁੱਲੇ ਵੀਰ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਸੰਧੂ ਸਾਹਿਬ, ਕੰਟੈਕਟ ਨੰਬਰ ਅਠਾਨਵੇਂ ਸੱਤ ਬਾਹਠ ਚਾਲੀ ਤਿੰਨ ਚੌਂਹਠ।
ਹਾਂਜੀ, ਠੀਕ ਹੈ ਜੀ,
ਇੱਕ ਛੋਟੇ ਦਾ ਨੰਬਰ ਹੈਗਾ ਅਠੱਤਰ ਤਿੰਨ ਅਠੱਤਰ ਛਪੰਜਾ ਜ਼ੀਰੋ ਇਕਹੱਤਰ।
ਠੀਕ ਹੈ ਜੀ, ਠੀਕ ਹੈ, ਓਕੇ ਭਾਜੀ।
ਠੀਕ ਹੈ ਜੀ।
ਲਓ ਵੀ ਦੋਸਤੋ, ਦੋਨੋਂ ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਅੱਜ ਇਸ ਵੀਡੀਓ ਵਿੱਚ ਇਹ ਤੁਹਾਨੂੰ ਛੇ ਨਗ ਦਿਖਾਉਣੇ ਸੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।